ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਦੇਸ਼ ਦੀਆਂ 68ਵੀਆਂ ਜਿਹੜੀਆਂ ਨੈਸ਼ਨਲ ਗੇਮਾਂ ਅੱਜ ਲੁਧਿਆਣਾ ਦੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਇਹਦਾ ਅੱਜ ਆਗਾਜ਼ ਹੋ ਚੁੱਕਾ ਹੈ। ਤਾਂ ਇਸ ਖੇਡਾਂ ਦੇ ਆਗਾਜ਼ ਨੂੰ ਜਿਹੜਾ ਅੱਜ ਸ਼ੁਰੂਆਤ ਕਰਨ ਜਾ ਰਹੇ, ਸ਼ੁਭਾਰੰਭ ਕਰ ਰਹੇ ਲੁਧਿਆਣਾ ਦੇ DC ਜਤਿੰਦਰ ਜੋਰਵਾਲ ਜੀ ਤਾਂ ਮੌਕੇ 'ਤੇ ਪਹੁੰਚੇ ਆ। ਜਿਹੜਾ ਤਕਰੀਬਨ 3000 ਤੋਂ ਜਿਹੜੇ ਵੱਧ ਜਿਹੜੇ ਵਿਦਿਆਰਥੀ ਆ, ਅੱਜ ਇਹਨਾਂ 68ਵੀਆਂ ਨੈਸ਼ਨਲ ਸਕੂਲ ਗੇਮਾਂ ਵਿੱਚ ਭਾਗ ਲੈਣਗੇ, ਤਾਂ ਆਉਣ ਵਾਲੇ ਆਪਣੇ ਭਵਿੱਖ ਨੂੰ ਵੀ ਉਜਵਲ ਬਣਾ ਕੇ ਅਗੀ ਨੈਸ਼ਨਲ ਗੇਮਾਂ ਲੜਨਗੇ। ਤਾਂ ਗੱਲਬਾਤ ਕਰਾਂਗੇ ਲੁਧਿਆਣਾ ਦੇ DC ਅਤੇ DO madam ਨਾਲ। ਸੋ ਮੌਜੂਦ ਹੈ ਮੇਰੇ ਨਾਲ ਲੁਧਿਆਣਾ DC ਜਤਿੰਦਰ ਜੋਰਵਾਲ, ਜਿਹੜੀ ਅੱਜ 68ਵੀਂ ਜਿਹੜੀ ਨੈਸ਼ਨਲ ਗੇਮ ਹੋ ਰਹੀ ਹੈ ਤਾਂ ਗੱਲਬਾਤ ਕरें। ਸਰ, ਅੱਜ 68ਵੀਂ ਨੈਸ਼ਨਲ ਗੇਮ ਹੈ, ਲਗਾਤਾਰ ਪੰਜਾਬ ਸਰਕਾਰ ਵੀ ਨਾਲ ਪੂਰੇ ਦੇਸ਼ ਦੇ ਜਿਹੜੇ ਬੱਚੇ ਅੱਜ ਖੇਡਾਂ ਵੱਲ ਜ਼ਿਆਦਾ ਧਿਆਨ ਕਰ ਰਹੇ, ਕਿਸ ਤਰ੍ਹਾਂ ਦੇਖਦੇ ਹੋ 68ਵੀਂ ਨੈਸ਼ਨਲ ਗੇਮ ਪੰਜਾਬ?
ਜੀ, ਡੈਫੀਨਿਟਲੀ ਜਿਹੜਾ 68ਵਾਂ ਨੈਸ਼ਨਲ ਗੇਮ ਅੱਜ ਆਪਾਂ ਇੱਥੇ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਦੇਖ ਰਹੇ ਹਾਂ, ਚਾਰ ਸਪੋਰਟ ਸਮੁੱਚੇ ਭਾਰਤ ਤੋਂ ਇੱਥੇ ਅੱਜ ਬੱਚੇ ਇੱਥੇ ਆਏ ਹੈ, ਪਾਰਟਿਸਿਪੇਟ ਕਰਦੇ ਹੈ। ਤੁਸੀਂ ਆਪ ਦੇਖ ਸਕਦੇ ਹੋ ਕਿੰਨੀ ਊਰਜਾ ਹੈਗੀ, ਇਹ ਸ਼ੋਰ ਜਿਹੜਾ ਹੈਗਾ ਬੱਚਿਆਂ ਦਾ ਉਤਸ਼ਾਹ ਦਿਖਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਵੀ ਜਿਹੜਾ ਹੈਗਾ ਇਸ ਵਾਰੀ ਚੱਲਿਆ ਸੀਗਾ, ਉਹਦੇ ਵਿੱਚ ਵੀ ਅਸੀਂ ਦੇਖਿਆ ਸੀਗਾ ਕਿ ਲੱਖਾਂ ਬੱਚਿਆਂ, ਬਜ਼ੁਰਗਾਂ, ਲੋਕਾਂ ਨੇ ਪਾਰਟਿਸਿਪੇਟ ਕੀਤਾ ਸੀਗਾ। ਤੇ ਇਹ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਹੁੰਦੇ, ਡੈਫੀਨੇਟਲੀ ਜਿਹੜਾ ਹੈਗਾ ਸਪੋਰਟਸ ਦੇ ਵਾਸਤੇ ਇੱਕ ਇੰਡੀਵਿਜੂਅਲ ਨੂੰ, ਇੱਕ ਪੰਜਾਬੀ ਨੂੰ, ਇੱਕ ਨੌਜਵਾਨ ਨੂੰ, ਭਾਵੇਂ ਦੀ ਇੱਕ ਬਜ਼ੁਰਗ ਨੂੰ, ਭਾਵੇਂ ਦੀ ਕਿਹੜੀ ਵਰਗ ਦਾ ਬੰਦਾ ਹੋਵੇ, ਉਹਨੂੰ ਪ੍ਰੇਰਿਤ ਕਰਦੇ ਆ। ਇੱਕ ਤਾਂ ਫਿਟਨੈਸ ਵਾਸਤੇ ਵੀ, ਇੱਕ ਜਿਹੜਾ ਹੈਗਾ ਸਪੋਰਟਸ ਨੂੰ ਕੈਚ ਦੈਮ ਯੰਗ ਵਾਲਾ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਦਿੱਤਾ ਹੋਇਆ ਹੈ ਕਿ ਜਦੋਂ ਆਪਾਂ ਆਪਣੀ ਸਪੋਰਟਸ ਨਰਸਰੀਆਂ ਬਣਾਵਾਂਗੇ, ਬੱਚਿਆਂ ਨੂੰ ਜਦੋਂ ਆਪਾਂ ਅਰਲੀ ਸਟੇਜ ਤੇ ਹੀ ਉਹਨਾਂ ਦਾ ਟੈਲੈਂਟ ਲੱਭ ਕੇ ਉਹਨਾਂ ਨੂੰ ਗਰੂਮ ਕਰਾਂਗੇ, ਤਾਂ ਹੀ ਆਪਾਂ ਜਿਹੜਾ ਹੈਗਾ ਆਪਣੇ ਨੈਸ਼ਨਲ ਪੱਧਰ ਤੇ ਆਪਾਂ ਮੈਡਲ ਲਾ ਸਕਦੇ ਹਾਂ। ਉਹਦਾ ਹੀ ਜਿਹੜਾ ਨਤੀਜਾ ਹੈਗਾ ਐਤਕੀ ਤੁਸੀਂ ਦੇਖੋ ਕਿੰਨੇ ਪੰਜਾਬੀਆਂ ਨੇ ਜਿਹੜਾ ਹੈਗਾ ਮੈਡਲ ਜਿੱਤਿਆ ਹੈਗਾ।
ਅੱਗੇ ਤਾਂ ਫਸਟ ਟਾਈਮ ਹੈ ਜਿਹੜੀ ਪੰਜਾਬ ਦੇ ਸਰਕਾਰ ਵੱਲੋਂ ਬੜਾ ਵੱਡਾ ਉਪਰਾਲਾ ਸੀ, ਜਿਹੜੀ ਪੈਰਾ ਖਿਡਾਰੀਆਂ ਵਾਸਤੇ ਬੜਾ ਵੱਡਾ ਮੌਕਾ ਦਿੱਤਾ ਗਿਆ ਤੇ ਕਾਫੀ ਉਹਨਾਂ ਦਾ ਉਤਸ਼ਾਹ ਦੇਖਿਆ ਗਿਆ। ਲੱਗ ਰਿਹਾ ਵੀ ਹੁਣ ਆਉਣ ਵਾਲੇ ਸਮੇਂ 'ਚ ਉਹਨਾਂ ਖਾਸ ਪੈਰਾ ਮੈਨ ਖੇਡਿਆ।
ਬਿਲਕੁਲ ਜੀ, ਬਿਲਕੁਲ ਜੀ, ਜਿਵੇਂ ਐਤਕੀ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਪਹਿਲੀ ਵਾਰੀ ਜਿਹੜੇ ਕਿ ਪੈਰਾ ਸਪੋਰਟਸ ਨੂੰ ਵੀ ਆਪਾਂ ਤਰਜੀਹ ਦਿੱਤੀ ਸੀਗੀ, ਸਰਕਾਰ ਵੱਲੋਂ ਚੰਗਾ ਕਦਮ ਹੈ। ਐਤਕੀ ਜਿਹੜੇ ਪੈਰਾਲਿੰਪਿਕ ਮੈਡਲਸ ਵੀ ਜਿਹੜੇ ਸੀਗੇ ਓਲੰਪਿਕਸ ਵਗੈਰਾ ਦੇ ਵਿੱਚ ਤੁਸੀਂ ਦੇਖਿਆ ਹੈ ਕਿੰਨੇ ਜ਼ਿਆਦਾ ਜਿਹੜੇ ਨੇ ਭਾਰਤ ਨੂੰ ਮਿਲੇ ਹੈਗੇ, ਤੇ ਉਹ ਦਿਖਾਉਂਦਾ ਹੈ ਕਿ ਜਿਹੜਾ ਇਨਕਲੂਸਿਵਿਟੀ ਹੈ, ਸੋਸ਼ਲ ਇਨਕਲੂਜਨ ਹੈ ਜਿਹੜਾ ਸੁਸਾਇਟੀ ਦਾ, ਉਹ ਕਿੰਨਾ ਜ਼ਰੂਰੀ ਹੈ। ਜਦੋਂ ਸਾਰੇ ਵਰਗਾਂ ਦੇ ਬੰਦੇ, ਭਾਵਾਂ ਦੀ ਉਹ ਪੀਪਲ ਸਪੈਸ਼ਲ ਨੀਡਸ ਹੋਏ, ਵਿਮਨ ਹੋਏ, ਓਲਡ ਹੋਣ, ਉਹ ਸਾਰੇ ਜਦੋਂ ਰਲ ਮਿਲ ਕੇ ਆਉਣਗੇ, ਇੱਕ ਸਪੋਰਟਸ ਦਾ ਇੱਕ ਕਲਚਰ ਬਣੇਗਾ। ਅਲਟੀਮੇਟਲੀ ਇਹ ਕਲਚਰ ਹੈ, ਇਹ ਸਮਾਜ ਦੇ ਜਦੋਂ ਕਲਚਰ ਆਪ ਬਣੇਗਾ, ਲੋਕੀ ਨਸ਼ੇ ਤੋਂ ਵੀ ਦੂਰ ਰਹਿਣਗੇ, ਲੋਕੀ ਇੱਕ ਰੋਜ਼ਗਾਰ ਵੀ ਜਿਹੜਾ ਹੈਗਾ ਸਪੋਰਟਸ ਦੇ ਰਾਹੀਂ ਉਪਲਬਧ ਕਰਨਗੇ, ਤੇ ਨਾਲ ਹੀ ਜਿਹੜਾ ਹੈਗਾ ਇੱਕ ਫਿਟਨੈਸ ਦੇ ਪ੍ਰਤੀ ਜਿਹੜੀ ਸੰਵੇਦਨਸ਼ੀਲਤਾ ਹੈਗੀ, ਜਿਹੜੀ ਜਾਗਰੂਕਤਾ ਹੈਗੀ, ਉਹ ਡੈਫੀਨੇਟਲੀ ਆਏਗੀ।
ਲੱਗ ਰਿਹਾ ਵੀ ਪੰਜਾਬ ਦਾ ਹੁਣ ਕਲਚਰ, ਜਿਹੜੀ ਦੂਜੇ ਰਾਜਾਂ ਤੋਂ ਸਟੂਡੈਂਟ ਆਇਆ, ਪੰਜਾਬ ਦੇ ਕਲਚਰ ਨੂੰ ਕਾਫੀ ਉਹ ਦੇਖਦੇ ਸੀ, ਹੁਣ ਨਜ਼ਦੀਕ ਆ ਕੇ ਦੇਖਣਗੇ ਔਰ
ਬਿਲਕੁਲ ਜੀ, ਜਿਹੜੇ ਇਸ ਤਰ੍ਹਾਂ ਦੇ ਨੈਸ਼ਨਲ ਗੇਮਸ ਜਦੋਂ ਹੁੰਦੇ ਹੈ, ਮੈਂ ਆਪ ਵੀ ਨੈਸ਼ਨਲ ਗੇਮਸ ਦਾ ਪਾਰਟੀਸਪੈਂਟ ਰਿਹਾ ਪਹਿਲਾਂ, ਤੇ ਨੈਸ਼ਨਲ ਗੇਮਸ ਦੇ ਵਿੱਚ ਜਿਹੜਾ ਹੈਗਾ ਆਪਾਂ ਅੰਗਰੇਜ਼ੀ 'ਚ ਕਹਿੰਦੇ ਮੈਲਟਿੰਗ ਪੋਟ ਆਫ ਸਿਵਲਾਈਜੇਸ਼ਨ, ਉਹ ਡੈਫੀਨੇਟਲੀ ਇੰਡੀਆ ਦੇ ਵਿੱਚ ਜਿਹੜਾ ਹੈਗਾ ਹਰ ਸੂਬੇ ਦੇ ਹਰ ਕੁਛ 100 ਕਿਲੋਮੀਟਰ ਤੇ ਲੈਂਗੁਏਜ ਚੇਂਜ ਹੁੰਦੇ, ਖਾਣ ਦੇ ਤਰੀਕੇ ਚੇਂਜ ਹੋ ਜਾਂਦੇ ਹੈ, ਪਹਿਨਾਵਾ ਜਿਹੜਾ ਹੈਗਾ ਉਹ ਚੇਂਜ ਹੋ ਜਾਂਦਾ ਹੈ। ਡੈਫੀਨੇਟਲੀ ਇਹ ਅਮੈਲਗਮੇਸ਼ਨ ਆਫ ਜੋ ਸੁਸਾਇਟੀ ਹੈ, ਅਮੈਲਗਮੇਸ਼ਨ ਆਫ ਕਲਚਰ ਹੈ, ਇਹ ਡੈਫੀਨੇਟਲੀ ਜਿਹੜਾ ਇੰਡੀਆ ਨੂੰ ਕਹਿੰਦੇ ਯੂਨਿਟੀ ਐਂਡ ਡਾਈਵਰਸਿਟੀ, ਉਹ ਇੱਥੇ ਦਿਖਾਉਂਦਾ ਹੈ।
ਮੈਡਮ, ਕਿਸ ਤਰ੍ਹਾਂ ਬੜੇ ਇੰਤਜ਼ਾਮ ਹੈ?
ਸਰ, ਪਲੀਜ਼ ਵਾਰੀ ਕੰਮ ਕਰਾ।
ਹਾਂਜੀ, ਬੜੇ ਇੰਤਜ਼ਾਮ ਕੀਤੇ, ਪੂਰੇ ਇੰਤਜ਼ਾਮ ਕੀਤੇ ਗਏ।
ਸਰ, 2 ਮਿੰਟ ਮੈਂ ਕਰਾ ਲਵਾਂ।
ਚਲੋ, ਇਸ ਤੁਹਾਨੂੰ ਦੱਸ ਕਿ 68ਵੀਂ ਜਿਹੜੀਆਂ ਨੈਸ਼ਨਲ ਜਿਹੜਾ ਗੇਮਾਂ ਦਾ ਆਗਾਜ਼ ਅੱਜ ਲੁਧਿਆਣਾ ਦੇ ਗੁਰੂ ਨਾਨਕ ਸਟੇਡੀਅਮ ਵਿੱਚ ਲੁਧਿਆਣਾ ਦੇ ਹੀ DC ਜਤਿੰਦਰ ਜੋਰਵਾਲ ਦੁਆਰਾ ਕੀਤਾ ਗਿਆ। ਤਾਂ ਕਿਤੇ ਕਿਤੇ ਆ ਕੇ ਆਉਣ ਵਾਲੀ ਯੂਥ ਨੂੰ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਜਾਂਦਾ ਵੀ ਹਮੇਸ਼ਾ ਇਹ ਗੇਮਾਂ ਦੇ ਵਿੱਚ ਭਾਗ ਲਓ ਤਾਂ ਕਿ ਆਪਣੇ ਫਿਊਚਰ ਨੂੰ। ਇਸ ਦੇ ਨਾਲ ਹੀ ਪੰਜਾਬ ਸਰਕਾਰ ਦੇ ਜਿਹੜੇ ਰੰਗਲਾ ਪੰਜਾਬ ਤੰਦਰੁਸਤ ਪੰਜਾਬ ਦੀ ਗੱਲ ਕੀਤੀ ਗਈ ਸੀ, ਤਾਂ ਖਿਡਾਰੀਆਂ ਨੂੰ ਇਹਨਾਂ ਗੇਮਾਂ 'ਚ ਭਾਗ ਲੈ ਕੇ ਆਪਣੇ ਆਉਣ ਵਾਲੇ ਫਿਊਚਰ ਤੇ ਨੈਸ਼ਨਲ ਤੋਂ ਬਾਅਦ ਜਿਹੜੇ ਓਲੰਪਿਕ ਗੇਮਾਂ ਵਾਸਤੇ ਆਪਣੇ ਭਾਰਤ ਦਾ ਨਾਮ, ਪੰਜਾਬ ਦਾ ਨਾਮ ਰੋਸ਼ਨ ਕਰਨ ਵਾਸਤੇ ਇੱਦਾਂ ਦੀਆਂ ਗੇਮਾਂ ਵਿੱਚ ਭਾਗ ਲੈਣ ਲਈ ਵੀ ਪ੍ਰੋਤਸਾਹਿਤ ਕੀਤਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Ludhiana.